Tiwana Radio ਦੇ ਸਤਿਕਾਰਤ ਸਰੋਤੇ, ਕੁਝ ਦੇਰ ਮੈਂ ਕਾਲ ਨਹੀਂ ਲਵਾਂਗਾ। ਪਿਛਲੇ ਦਿਨਾਂ ਤੋਂ ਜਦੋਂ ਦਾ ਅਡਾਨੀਆਂ ਦਾ ਮੁੱਦਾ ਸੰਸਦ ਦੇ ਵਿੱਚ ਆਇਆ ਤਾਂ ਭਾਰਤੀ ਜਨਤਾ ਪਾਰਟੀ ਦੀ ਤਰਫੋਂ ਇੱਕ ਬਿਆਨ ਦਿੱਤੇ ਗਏ ਕਿ ਰਾਹੁਲ ਗਾਂਧੀ ਦਾ ਸੰਬੰਧ ਅਮਰੀਕਨ ਅਰਬਪਤੀ ਜਾਰਜ ਸੋਰੋਸ ਦੇ ਨਾਲ ਹੈ। ਇਹ ਜਾਰਜ ਸੋਰੋਸ ਕੌਣ ਹੈ? ਕੀ ਉਸ ਦਾ ਪਿਛੋਕੜ ਹੈ ਕਿ ਅਖੇ ਭਾਰਤ ਨੂੰ ਤੋੜਨਾ ਚਾਹੁੰਦਾ ਹੈ? ਇਸ ਸੰਬੰਧੀ ਇਸ 'ਤੇ ਕਈ ਤਰ੍ਹਾਂ ਦੇ ਦੋਸ਼ ਲੱਗਦੇ ਨੇ। ਇਹ ਵਿਅਕਤੀ ਇੰਨਾ ਅਮੀਰ ਹੈ ਕਿ ਆਪਣੀ ਟੋਟਲ ਜਾਇਦਾਦ ਨਾਲੋਂ ਚਾਰ ਗੁਣਾ ਜ਼ਿਆਦਾ ਪੈਸਾ ਦਾਨ ਕਰ ਚੁੱਕਾ ਹੈ। ਇਸ ਨੂੰ ਇੱਕ ਜਿੱਦ ਹੈ ਕਿ ਜਿਹੜੇ ਕੱਟੜ ਸਿਆਸਤਦਾਨ ਨੇ, ਜਿਹੜੇ ਸੁਸਾਇਟੀ ਲਈ ਘਾਤਕ ਨੇ, ਉਹਨਾਂ ਨੂੰ ਇਹ ਪਸੰਦ ਨਹੀਂ ਕਰਦਾ, ਕਿਉਂਕਿ ਬਚਪਨ ਦੇ ਵਿੱਚ ਇਸ ਨੂੰ ਆਪਣੀ ਜਾਨ ਜਾਣ ਦਾ ਵੀ ਖਤਰਾ ਸੀ ਅਤੇ ਆਪਣਾ ਭੇਸ ਬਦਲ ਕੇ, ਆਪਣਾ ਨਾਮ ਬਦਲ ਕੇ ਇਸ ਨੇ ਆਪਣੀ ਜ਼ਿੰਦਗੀ ਬਚਾਈ। ਇਸ ਦਾ ਬਚਪਨ ਬੜਾ ਸੰਘਰਸ਼ ਭਰਿਆ। ਪੱਚੀ ਨਵੰਬਰ ਤੋਂ ਲੈ ਕੇ ਭਾਰਤ ਦੇ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਦੋ ਨਾਂ ਗੂੰਜ ਰਹੇ ਨੇ। ਇੱਕ ਤਾਂ ਬੀਜੇਪੀ ਦੇ ਸਪੋਰਟਰ, ਬੀਜੇਪੀ ਦੀ ਬਿਨਾਹ 'ਤੇ ਇੱਕ ਲੁੱਟ ਦੀ ਸਲਤਨਤ ਖੜ੍ਹਾ ਕਰਨ ਵਾਲੇ ਗੌਤਮ ਅਡਾਨੀ ਦਾ, ਅਤੇ ਦੂਸਰਾ ਨਾਂ ਗੂੰਜ ਰਿਹਾ ਜਾਰਜ ਸੋਰਾਸ ਦਾ। ਵਿਰੋਧੀ ਧਿਰ ਕਾਂਗਰਸ ਦੋਸ਼ ਲਾ ਰਹੀ ਹੈ ਕਿ ਮੋਦੀ ਅਡਾਨੀ ਭਾਈ ਭਾਈ, ਤੇ ਬੀਜੇਪੀ ਦੇ ਨੇਤਾਵਾਂ ਨੇ ਸੋਨੀਆ ਗਾਂਧੀ ਤੇ ਸੋਰਾਸ ਦੇ ਸਬੰਧਾਂ ਦਾ ਮੁੱਦਾ ਉਠਾ ਦਿੱਤਾ। ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਾਰਜ ਸੋਰੋਸ ਇੱਕ ਬੁੱਢਾ ਆ, ਜਿੱਦੀ ਹੈ ਤੇ ਖਤਰਨਾਕ ਅਮੀਰ ਹੈ। ਇਸ ਸੰਬੰਧੀ ਇਹ ਜੋ ਸਾਰੇ ਸਿਲਸਿਲੇ ਚੱਲੇ ਨੇ, ਇਹਨਾਂ ਸਿਲਸਿਲਿਆਂ ਦੇ ਵਿੱਚ ਜੋ ਕਹਾਣੀਆਂ ਸਾਹਮਣੇ ਆਈਆਂ ਨੇ, ਉਹਨਾਂ ਕਹਾਣੀਆਂ ਦੇ ਵਿੱਚ ਤੁਸੀਂ ਵੇਖੋ ਕਿ ਮੈਂ ਤੁਹਾਨੂੰ ਨਾਲ ਨਾਲ ਤਸਵੀਰ ਸ਼ੇਅਰ ਕਰ ਦਿਆਂ। ਇਹ ਜਾਰਜ ਸੋਰੋਸ ਦੀ ਤਸਵੀਰ ਤੁਸੀਂ ਸਕਰੀਨ 'ਤੇ ਵੇਖ ਰਹੇ ਹੋ, ਇਸ ਦੇ ਬੇਟੇ ਦੇ ਨਾਲ ਇਸ ਦੀ ਤਸਵੀਰ ਹੈ। ਬਾਰਾਂ ਅਗਸਤ ਉੱਨੀ ਸੌ ਤੀਹ ਨੂੰ ਹੰਗਰੀ ਦੀ ਰਾਜਧਾਨੀ ਬੁਡਾਪੈਸਟ ਦੇ ਬੁਡਾਪੈਸਟ ਦੇ ਵਿੱਚ ਇੱਕ ਯਹੂਦੀ ਪਰਿਵਾਰ ਦੇ ਵਿੱਚ ਇਹ ਪੈਦਾ ਹੁੰਦਾ ਜਾਰਜ ਸੋਰੋਸ, ਅਤੇ ਇਸ ਵਕਤ ਇਹ ਨੱਬੇ ਬਾਨਵੇਂ ਸਾਲ ਉਮਰ ਦਾ ਹੈ। ਅਤੇ ਇਸ ਦੌਰ ਦੇ ਵਿੱਚ ਯਹੂਦੀਆਂ ਨਾਲ ਬਹੁਤ ਨਫ਼ਰਤ ਸੀ। ਇਸ ਦਾ ਬਚਪਨ ਦਾ ਨਾਂ ਜਾਰਜ ਸਵਾਟਰੇਜ਼ ਹੈ ਅਤੇ ਜਿਸ ਦੇ ਵਿੱਚ ਇਸ ਨੇ ਆਪਣਾ ਨਾਮ ਬਦਲਿਆ ਉੱਨੀ ਸੌ ਚੌਂਤੀ ਦੇ ਵਿੱਚ, ਆਪਣੀ ਪਹਿਚਾਣ ਜਾਰਜ ਸੋਰਾਸ ਤੋਂ ਜਾਰਜ ਸਵਾਟਰੇਜ਼ ਕੀਤੀ। ਅਤੇ ਉੱਨੀ ਸੌ ਉਨਤਾਲੀ ਦੇ ਵਿੱਚ ਜਦੋਂ ਦੂਸਰਾ ਵਿਸ਼ਵ ਯੁੱਧ ਚੱਲ ਰਿਹਾ ਸੀ ਤਾਂ ਜਾਰਜ ਦੀ ਉਮਰ ਉਸ ਵਕਤ ਨੌ ਸਾਲ ਦੀ ਸੀ। ਹਿਟਲਰ ਦੀ ਨਾਜ਼ੀ ਸੈਨਾ ਯਹੂਦੀਆਂ ਨੂੰ ਲੱਭ-ਲੱਭ ਕੇ ਕਤਲ ਕਰ ਰਹੀ ਸੀ ਅਤੇ ਉੱਨੀ ਸੌ ਚੁਤਾਲੀ ਦੇ ਵਿੱਚ ਨਾਜ਼ੀਆਂ ਨੇ ਹੰਗਰੀ 'ਤੇ ਵੀ ਕਬਜ਼ਾ ਕਰ ਲਿਆ ਸੀ, ਕਿਉਂਕਿ ਹੰਗਰੀ 'ਚ ਪੈਦਾ ਹੋਇਆ ਸੀਗਾ ਉੱਨੀ ਸੌ ਤੀਹ ਦੇ ਵਿੱਚ ਬਾਰਾਂ ਅਗਸਤ ਨੂੰ। ਬਚਪਨ ਦੇ ਵਿੱਚ ਜਾਰਜ ਦੇ ਵਕੀਲ ਪਿਤਾ ਨੇ ਉਸ ਦਾ ਸਰਨੇਮ ਬਦਲ ਦਿੱਤਾ ਅਤੇ ਇਸ ਤਰ੍ਹਾਂ ਉਸ ਦਾ ਜਿਹੜਾ ਨਾਮ ਜਾਰਜ ਸਵਾਟਰੇਜ਼ ਹੋ ਗਿਆ, ਫਿਰ ਜਾਰਜ ਸੋਰੋਸ ਹੋ ਗਿਆ।
ਤੇ ਇਸ ਲਈ ਉਸ ਦੇ ਯਹੂਦੀ ਹੋਣ ਦੀ ਪਹਿਚਾਣ ਜਿਹੜੀ ਆ ਉਹ ਛੁਪ ਗਈ। ਉਸ ਦੌਰ ਦੇ ਵਿੱਚ ਉਹ ਉਸ ਨੂੰ ਯਾਦ ਕਰਦੇ ਹੋਏ ਜੋਰਜ ਸੋਰਾਸ ਕਹਿੰਦੇ ਨੇ ਕਿ ਉੱਨੀ ਸੌ ਚੁਤਾਲੀ ਦੇ ਵਿੱਚ ਜਦੋਂ ਜਰਮਨ ਕਬਜ਼ੇ ਦਾ ਸਾਲ ਸੀ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ ਬੜਾ ਮਹੱਤਵਪੂਰਨ ਤਜਰਬੇ ਹੋਏ, ਤਲਖ ਤਜਰਬੇ ਹੋਏ। ਆਪਣੀ ਕਿਸਮਤ ਦੇ ਅੱਗੇ ਝੁਕਣ ਦੀ ਬਜਾਏ ਉਸ ਨੇ ਅਜਿਹੀਆਂ ਬੁਰੀਆਂ ਤਾਕਤਾਂ ਦਾ ਵਿਰੋਧ ਕਰ ਦਿੱਤਾ ਜਿਹੜੀਆਂ ਜ਼ਿਆਦਾ ਤਾਕਤਵਰ ਹੋ ਗਈਆਂ ਸਨ। ਫਿਰ ਵੀ ਅਸੀਂ ਜਿੱਤ ਗਏ। ਜਾਣੀ ਜੋ ਹਿਟਲਰ ਨੇ ਯਹੂਦੀਆਂ ਦੇ ਨਾਲ ਕੀਤਾ ਉਹ ਉਸਨੇ ਬਚਪਨ 'ਚ ਹੰਢਾਇਆ, ਇਸ ਕਰਕੇ ਉਸ ਨੂੰ ਕੱਟੜ ਨੇਤਾਵਾਂ ਦੇ ਨਾਲ ਕਿਤੇ ਨਾ ਕਿਤੇ ਨਫ਼ਰਤ ਹੈ। ਆਪਣੇ ਕਾਲਜ ਦੀ ਪੜ੍ਹਾਈ ਵੀ ਉਸ 'ਤੇ ਬੜੇ ਸੰਘਰਸ਼ ਵਾਲੀ ਸੀ ਤੇ ਜਿਸ ਦੌਰਾਨ ਉਸਨੇ ਆਪਣੇ ਕਾਲਜ ਦੀ ਸਾਰੀ ਪੜ੍ਹਾਈ ਦਾ ਖਰਚਾ ਇੱਕ ਵੇਟਰ ਦੀ ਨੌਕਰੀ ਕਰਕੇ ਚੁੱਕਿਆ। ਸਤਾਰਾਂ ਸਾਲ ਦੀ ਉਮਰ ਦੇ ਵਿੱਚ ਸੋਰੋਸ ਪਰਿਵਾਰ ਦੇ ਲਈ ਬੁਡਾਪੈਸਟ ਛੱਡ ਕੇ ਲੰਡਨ ਆ ਗਿਆ ਤੇ ਜਿਸ ਦੌਰਾਨ ਲੰਡਨ ਦੇ ਸਕੂਲ ਆਫ ਇਕਨੋਮਿਕਸ ਦੇ ਵਿੱਚ ਉਸਨੇ ਐਡਮਿਸ਼ਨ ਲਿਆ। ਪੈਸੇ ਦੀ ਤੰਗੀ ਦੇ ਵਾਸਤੇ ਉਸਨੇ ਕੁਲੀ ਦਾ ਕੰਮ ਕੀਤਾ, ਵੇਟਰ ਦਾ ਕੰਮ ਕੀਤਾ, ਹੋਰ ਲੇਬਰ ਕੀਤੀ। ਲੰਡਨ ਦੇ ਸਕੂਲ ਆਫ ਇਕਨੋਮਿਕਸ ਦੇ ਵਿੱਚ ਸੋਰਸ ਨੇ ਇਕਨੋਮਿਕਸ ਦੇ ਨਾਲ ਨਾਲ ਫਿਲਾਸਫੀ ਦੀ ਵੀ ਪੜ੍ਹਾਈ ਪੜ੍ਹੀ। ਉਸ ਤੋਂ ਬਾਅਦ ਉਹ ਆਸਟ੍ਰੇਲੀਆ ਮੂਲ ਦੇ ਦਾਰਸ਼ਨਿਕ ਕਾਰਲ ਪਾਪਰ ਦਾ ਉਸ 'ਤੇ ਗਹਿਰਾ ਪ੍ਰਭਾਵ ਪਿਆ। ਬਚਪਨ ਦੇ ਵਿੱਚ ਹੀ ਬੜਾ ਸਮਾਰਟ ਸੀ ਜਾਰਜ ਸੋਰੋਸ ਤੇ ਹੁਣ ਉਹ ਸਮਝ ਚੁੱਕਾ ਸੀ ਕਿ ਇਕਨੋਮਿਕਸ ਸਭ ਤੋਂ ਵੱਡਾ ਹਥਿਆਰ ਹੈ ਤੇ ਪੈਸੇ ਵਾਲਿਆਂ ਨੂੰ ਕਿਤੇ ਵੀ ਕੋਈ ਦਿੱਕਤ ਨਹੀਂ ਆਉਂਦੀ। ਜੇ ਤੁਹਾਡੇ ਕੋਲ ਪੈਸਾ ਤਾਂ ਤੁਸੀਂ ਹਰ ਮਨਸੂਬਾ ਪੂਰਾ ਕਰ ਸਕਦੇ ਹੋ। ਹਾਲਾਂਕਿ ਉਹ ਕੱਟੜਤਾ ਦੇ ਬਹੁਤ ਖਿਲਾਫ ਹੈ, ਕਿਉਂਕਿ ਨਾਜ਼ੀਆਂ ਦੀ, ਹਿਟਲਰ ਦੀ ਕੱਟੜਤਾ ਉਸਨੇ ਬਚਪਨ 'ਚ ਵੇਖੀ, ਜਾਣੀ ਦੁਨੀਆ ਦੇ ਕੱਟੜ ਨੇਤਾਵਾਂ ਨਾਲ ਉਸਨੂੰ ਕਿਤੇ ਨਾ ਕਿਤੇ ਨਫ਼ਰਤ ਹੈ। ਦੁਨੀਆ ਦੇ ਪਹਿਲੇ ਟ੍ਰੇਡਿੰਗ ਸੁਪਰਸਟਾਰ ਬਣੇ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉੱਨੀ ਸੌ ਛਪੰਜਾ ਦੇ ਵਿੱਚ ਜਾਰਜ ਅਮਰੀਕਾ ਆ ਗਿਆ ਤੇ ਉੱਥੇ ਨਿਊਯਾਰਕ ਦੇ ਵਿੱਚ ਟ੍ਰੇਡਿੰਗ ਹੱਬ ਵਾਲ ਸਟਰੀਟ ਦੇ ਵਿੱਚ ਅਲੱਗ-ਅਲੱਗ ਅਹੁਦਿਆਂ ਤੇ ਉਸਨੇ ਟ੍ਰੇਡਿੰਗ ਦੀਆਂ, ਵਪਾਰ ਦੀਆਂ ਬਰੀਕੀਆਂ ਸਿੱਖੀਆਂ, ਕਿਉਂਕਿ ਲੰਡਨ ਸਕੂਲ ਆਫ ਇਕਨੋਮਿਕਸ ਤੋਂ ਪੜ੍ਹਿਆ ਸੀ। ਤੇ ਦੂਸਰਾ ਉਸਦਾ ਇਹ ਮੰਨਣਾ ਸੀ ਕਿ ਜੇ ਤੁਹਾਡੇ ਕੋਲ ਪੈਸਾ ਹੈ ਤਾਂ ਤੁਸੀਂ ਸਿਸਟਮ ਦੇ ਨਾਲ ਲੜ ਸਕਦੇ ਹੋ। ਉੱਨੀ ਸੌ ਉਣਹੱਤਰ ਦੇ ਵਿੱਚ ਪਹਿਲਾ ਹੇਜ ਫੰਡ ਡਬਲ ਈਗਲ ਉਸਨੇ ਖੋਲ੍ਹਿਆ ਤੇ ਫਿਰ ਉੱਨੀ ਸੌ ਤਿਹੱਤਰ ਦੇ ਵਿੱਚ ਕੁਆਂਟਮ ਫੰਡ ਦੀ ਸ਼ੁਰੂਆਤ ਕੀਤੀ, ਜੋ ਇਤਿਹਾਸ ਦੇ ਵਿੱਚ ਸਭ ਤੋਂ ਸਫਲ ਹੇਜ ਫੰਡ ਉਸਨੇ ਬਣਾ ਦਿੱਤਾ। ਹੇਜ ਫੰਡ ਦੇ ਵੱਡੇ ਨਿਵੇਸ਼ਕਾਂ ਦੇ ਵਿੱਚ ਪੈਸਾ ਇਕੱਠਾ ਕੀਤਾ ਜਾਂਦਾ ਹੈ, ਜੋ ਆਪਣੇ ਜੋਖਮ ਵਾਲੇ ਨਿਵੇਸ਼ਾਂ ਦੇ ਵਿੱਚ ਵੱਡਾ ਦਾਅ ਲਾਉਂਦੇ ਨੇ ਤੇ ਇਸ ਦੇ ਵਿੱਚ ਮੁਨਾਫੇ ਦੀ ਸੰਭਾਵਨਾ ਵੱਧ ਜਾਂਦੀ ਹੈ। ਦਾ ਕੁਆਂਟਮ ਫੰਡ ਨੇ ਉੱਨੀ ਸੌ ਸੱਤਰ ਤੋਂ ਲੈ ਕੇ ਸਾਲ ਦੋ ਹਜ਼ਾਰ ਦੇ ਦਰਮਿਆਨ ਔਸਤਨ ਕਰੀਬ ਤੀਹ ਪਰਸੈਂਟ ਸਾਲਾਨਾ ਰਿਟਰਨ ਦਿੱਤਾ। ਕਰੀਬ ਸੌ ਕਰੋੜ ਰੁਪਏ ਦੇ ਸ਼ੁਰੂਆਤੀ ਨਿਵੇਸ਼ ਤੇ ਜਾਰਜ ਸੋਰੋਸ ਨੇ ਕੁਝ ਹੀ ਦਹਾਕਿਆਂ ਦੇ ਵਿੱਚ ਤਿੰਨ ਪੁਆਇੰਟ ਤਿੰਨ ਲੱਖ ਕਰੋੜ ਬਣਾਇਆ। ਉਹ ਉਹ ਸ਼ਖਸ ਹੈ ਜਿਸ ਨੇ ਲੰਡਨ ਦੇ ਬੈਂਕ ਆਫ ਇੰਗਲੈਂਡ ਨੂੰ ਵੀ ਤਬਾਹ ਕੀਤਾ।
ਸੋਲਾਂ ਸਤੰਬਰ ਉੱਨੀ ਸੌ ਬਾਨਵੇਂ ਨੂੰ ਬਲੈਕ ਵੈਡਨਸਡੇ ਕਿਹਾ ਜਾਂਦਾ ਹੈ, ਕਿਉਂਕਿ ਇਸ ਦਿਨ ਜਾਰਜ ਸੋਰੋਸ ਨੇ ਬੈਂਕ ਆਫ ਇੰਗਲੈਂਡ ਨੂੰ ਤੋੜ ਕੇ ਕੰਗਾਲ ਕਰ ਦਿੱਤਾ ਸੀ। ਉੱਨੀ ਸੌ ਨੱਬੇ ਦੇ ਦਹਾਕੇ ਦੀ ਸ਼ੁਰੂਆਤ ਦੇ ਦੌਰਾਨ ਯੂਰਪੀਅਨ ਦੇਸ਼ਾਂ ਨੇ ਆਪਣੀ ਕਰੰਸੀ ਵੈਲਿਊ ਨੂੰ ਸਥਿਰ ਤੇ ਮਜ਼ਬੂਤ ਕਰਨ ਤੋਂ ਬਚਾਉਣ ਦੇ ਲਈ ਐਕਸਚੇਂਜ ਰੇਟ ਮੈਕੈਨਿਜ਼ਮ ਸ਼ੁਰੂ ਕੀਤਾ। ਬ੍ਰਿਟਿਸ਼ ਪੌਂਡ ਦੀ ਕੀਮਤ ਜ਼ਿਆਦਾ ਸੀ, ਜਦੋਂ ਕਿ ਯੂਕੇ ਦੀ ਅਰਥ ਵਿਵਸਥਾ ਮੰਦੀ ਸੀ ਤੇ ਮਹਿੰਗਾਈ ਤੇ ਬੇਰੁਜ਼ਗਾਰੀ ਨਾਲ ਯੂਕੇ ਜੂਝ ਰਿਹਾ ਸੀਗਾ। ਸੋਰੋਸ ਨੇ ਇਸ ਵਕਤ ਭਾਂਪ ਲਿਆ ਕਿ ਯੂਕੇ ਪੌਂਡ ਤੇ ਸ਼ਾਰਟ ਪੋਜੀਸ਼ਨ ਲੈ ਲਈ। ਉਸ ਦੌਰਾਨ ਉਸਨੇ ਕੁਆਂਟਮ ਫੰਡ ਦੇ ਜ਼ਰੀਏ ਸੋਰੋਸ ਨੇ ਪੌਂਡ ਉਧਾਰ ਲਿਆ ਤੇ ਫਿਰ ਉਸ ਨੂੰ ਵੇਚ ਦਿੱਤਾ। ਉਸ ਨੂੰ ਉਹ ਉਮੀਦ ਸੀ ਕਿ ਇਸ ਦੀ ਕੀਮਤ ਡਿੱਗਣ ਨਾਲ ਇਹ ਸਸਤੇ ਭਾਅ 'ਤੇ ਵਾਪਸ ਖਰੀਦੇਗਾ, ਜਿਸ ਦੌਰਾਨ ਉਸਨੇ ਦਸ ਬਿਲੀਅਨ ਡਾਲਰ ਉਸ ਦੇ ਵਿੱਚ ਝੋਕ ਦਿੱਤੇ। ਆਖਰ ਯੂਕੇ ਸਰਕਾਰ ਨੂੰ ਈ ਆਰ ਐਮ ਤੋਂ ਬਾਹਰ ਨਿਕਲਣਾ ਪਿਆ ਤੇ ਪਾਉਂਡ ਦੀ ਡਿਵੈਲੂਏਸ਼ਨ ਹੋ ਗਈ। ਬੈਂਕ ਆਫ ਇੰਗਲੈਂਡ ਟੁੱਟ ਗਿਆ। ਇਸ ਤੋਂ ਮਹਿਜ਼ ਇੱਕ ਦਿਨ ਦੇ ਵਿੱਚ ਸੋਰਸ ਨੇ ਇੱਕ ਬਿਲੀਅਨ ਡਾਲਰ ਤੋਂ ਜ਼ਿਆਦਾ ਮੁਨਾਫਾ ਕਮਾਇਆ। ਹਾਲਾਂਕਿ ਕਈ ਮੁਲਕ ਜਾਰਜ ਸੋਰੋਸ ਨੂੰ ਇਕਨੋਮਿਕ ਟੈਰੋਰਿਸਟ ਕਹਿੰਦੇ ਨੇ। ਕਈ ਦੇਸ਼ਾਂ ਦੀ ਅਰਥ ਅਰਥ ਵਿਵਸਥਾ ਵੀ ਉਸਨੇ ਵਿਗਾੜੀ ਹੈ। ਸੋਰੋਸ ਨੇ ਸਿਰਫ ਬੈਂਕ ਆਫ ਇੰਗਲੈਂਡ ਨੂੰ ਨਹੀਂ ਤਬਾਹ ਕੀਤਾ, ਬਲਕਿ ਥਾਈਲੈਂਡ, ਮਲੇਸ਼ੀਆ, ਇੰਡੋਨੇਸ਼ੀਆ ਤੇ ਰੂਸ ਅਤੇ ਜਾਪਾਨ ਦੀ ਇਕੋਨਮੀ ਨੂੰ ਡੇਗਣ ਦੇ ਦੋਸ਼ ਵੀ ਉਸ 'ਤੇ ਲੱਗਦੇ ਨੇ। ਉਸ ਨੇ ਆਪਣੀ ਮਾਈਕਰੋ ਇਕਨੋਮਿਕ ਸਮਝ ਦਾ ਫਾਇਦਾ ਉਠਾ ਕੇ ਦੇਸ਼ ਦੀ ਜਿਹੜੀ ਕਰੰਸੀ ਹੈ ਉਹਨਾਂ ਦੇ ਖਿਲਾਫ ਦਾਅ ਲਾਇਆ ਤੇ ਜੰਮ ਕੇ ਮੁਨਾਫਾ ਕਮਾਇਆ। ਉੱਨੀ ਸੌ ਅਠਾਨਵੇਂ ਦੇ ਵਿੱਚ ਅਮਰੀਕਨ ਟੀਵੀ ਸ਼ੋਅ ਸੱਠ ਮਿੰਟਸ ਦੇ ਇੱਕ ਇੰਟਰਵਿਊ ਦੇ ਵਿੱਚ ਉਸ ਤੋਂ ਪੁੱਛਿਆ ਗਿਆ ਕਿ ਉਹ ਉਸ ਨੂੰ ਆਪਣੇ ਕੀਤੇ ਅਪਰਾਧ ਦਾ ਇਲਮ ਨਹੀਂ ਹੁੰਦਾ, ਤਾਂ ਸੋਰੋਸ ਨੇ ਆਖਿਆ ਕਿ ਮੈਂ ਮੂਲ ਰੂਪ ਦੇ ਵਿੱਚ ਪੈਸਾ ਕਮਾਉਣ ਦੇ ਲਈ ਹਾਂ। ਮੈਂ ਜੋ ਕਰਦਾ ਉਸ ਨੂੰ ਸਮਾਜਿਕ ਪਰਿਣਾਮ ਨੂੰ ਉਸ ਦੇ ਮੈਂ ਮੂਲ ਰੂਪ ਦੇ ਵਿੱਚ ਪੈਸਾ ਕਮਾਉਣ ਦੇ ਲਈ ਨਹੀਂ, ਮੈਂ ਮੂਲ ਰੂਪ ਦੇ ਵਿੱਚ ਜੋ ਕਰਦਾ ਉਹ ਸਮਾਜਿਕ ਨਤੀਜਿਆਂ ਨੂੰ ਦੇਖ ਕੇ ਨਹੀਂ ਦੇਖਦਾ ਤੇ ਨਾ ਹੀ ਦੇਖਣਾ ਚਾਹੁੰਦਾ। ਮੈਨੂੰ ਗਿਲਟ ਮਹਿਸੂਸ ਨਹੀਂ ਹੁੰਦਾ ਕਿਉਂਕਿ ਮੈਂ ਇੱਕ ਅਨੈਤਿਕ ਗਤੀਵਿਧੀਆਂ ਦੇ ਵਿੱਚ ਲੱਗਿਆ ਹੋਇਆ ਜਿਸ ਦਾ ਅਪਰਾਧ ਬੋਧ ਦਾ ਕੋਈ ਲੈਣਾ ਦੇਣਾ ਨਹੀਂ ਹੈ। ਹਾਲਾਂਕਿ ਦੁਨੀਆ ਦੇ ਵੱਡੇ ਦਾਨੀਆਂ ਦੇ ਵਿੱਚ ਉਸ ਦਾ ਨਾਂ ਸ਼ਾਮਲ ਹੈ। ਆਪਣੀ ਟੋਟਲ ਜਾਇਦਾਦ, ਟੋਟਲ ਨੈਟਵਰਥ ਤੋਂ ਚਾਰ ਗੁਣਾ ਜ਼ਿਆਦਾ ਉਹ ਦਾਨ ਕਰ ਚੁੱਕਾ ਹੈ। ਅੰਧਾਧੁੰਦ ਪੈਸਾ ਕਮਾਉਣ ਦੇ ਵਿੱਚ ਲੱਗੇ ਸੋਰੋਸ ਨੇ ਉੱਨੀ ਸੌ ਉਣਹੱਤਰ ਦੇ ਵਿੱਚ ਉਣਾਸੀ ਦੇ ਵਿੱਚ ਇੱਕ ਓਪਨ ਸੁਸਾਇਟੀ ਫੰਡ ਜਾਣੀ ਓ ਐਸ ਐਫ ਨਾਂ ਦਾ ਇੱਕ ਟਰਸਟ ਬਣਾਇਆ। ਇਸ ਦਾ ਨਾਂ ਦਾਰਸ਼ਨਿਕ ਕਾਰਲ ਪਾਪਰ ਦੀ ਕਿਤਾਬ ਦਾ Open Society and Its Enemies ਦੇ ਵਿੱਚ ਰੱਖਿਆ ਗਿਆ। ਸੋਰੋਸ ਦਾ ਬਚਪਨ ਦਾ ਅਨੁਭਵ ਦੱਸਦਾ ਕਿ ਕਈ ਨੇਤਾ ਜ਼ਿਆਦਾ ਤਾਕਤਵਰ ਹੋ ਗਏ ਨੇ। ਜਦੋਂ ਉਹ ਨੇਤਾ ਕਿਸੇ ਵੀ ਮੁਲਕ ਦੇ ਤਾਕਤਵਰ ਹੋ ਜਾਂਦੇ ਨੇ ਤੇ ਉਹ ਬਹੁਤ ਘਾਤਕ ਹੋ ਜਾਂਦੇ ਨੇ।
ਯਾਨੀ ਕਿਸੇ ਵੀ ਮੁਲਕ ਦਾ ਜਦੋਂ ਕੋਈ ਨੇਤਾ ਤਾਕਤਵਰ ਹੋ ਜਾਂਦਾ ਤਾਂ ਉਹ ਘਾਤਕ ਹੋ ਜਾਂਦਾ, ਭਾਵੇਂ ਉਹ ਮੋਦੀ ਸਾਹਿਬ ਹੋਣ ਤੇ ਭਾਵੇਂ ਉਹ ਪੂਤਨ ਹੋਵੇ ਤੇ ਭਾਵੇਂ ਉਹ ਕੋਰੀਆ ਵਾਲਾ ਹੋਵੇ ਤੇ ਭਾਵੇਂ ਉਹ ਕਿਸੇ ਹੋਰ ਮੁਲਕ ਦਾ ਹੋਵੇ। ਇਹ ਇਹਦੀ ਸੋਚ ਹੈ। ਇਸ ਲਈ ਜਿਹੜਾ ਓ ਐਸ ਐਫ ਲੋਕਤੰਤਰ, ਮਾਨਵ ਅਧਿਕਾਰਾਂ ਤੇ ਸਮਾਜਿਕ ਨਿਆਂ 'ਤੇ ਕੰਮ ਕਰਦਾ, ਇਹ ਉਸ ਦਾ ਆਪਣੀ ਗੱਲਬਾਤ ਦੇ ਵਿੱਚ ਕਬੂਲਿਆ। ਕਿਉਂਕਿ ਬਚਪਨ ਦੇ ਵਿੱਚ ਜਿਸ ਤਰ੍ਹਾਂ ਹਿਟਲਰ ਦੇ ਜ਼ੁਲਮ ਉਸਨੇ ਆਪਣੇ ਬਚਪਨ ਦੇ ਵਿੱਚ ਦੇਖੇ ਕਿ ਕਿਸ ਤਰ੍ਹਾਂ ਯਹੂਦੀ ਹੋਣ ਦੇ ਬਿਨਾਂ 'ਤੇ ਸਾਨੂੰ ਕੋਹਿਆ ਜਾ ਰਿਹਾ, ਉਹ ਕਿਤੇ ਨਾ ਕਿਤੇ ਉਸਦੇ ਬਾਲ ਮਨ ਦੇ ਵਿੱਚ ਰੰਜ ਹੈ। ਉਸ ਨੂੰ ਲੈ ਕੇ ਉਹ ਅਮੀਰ ਬਣਿਆ ਤੇ ਜਿਸ ਨੇ ਫਿਰ ਬੈਂਕ ਆਫ ਇੰਗਲੈਂਡ ਨੂੰ ਵੀ ਤੋੜਿਆ। ਕਿਉਂਕਿ ਜ਼ੁਲਮ ਦੇ ਖਿਲਾਫ ਲੜਾਈ ਲੋਕੀ ਜਿਸਮਾਨੀ ਲੜਦੇ ਨੇ ਹੁਣ ਤੱਕ। ਜਦੋਂ ਬਾਬਰ ਕੇ ਆਏ ਤਾਂ ਬਾਬੇ ਕਿਆਂ ਨੇ, ਗੁਰੂ ਨਾਨਕ ਸਾਹਿਬ ਨੇ ਉਸ ਜ਼ੁਲਮ ਦਾ ਵਿਰੋਧ ਕੀਤਾ ਧਾਰਮਿਕ ਨਜ਼ਰੀਏ ਤੋਂ, ਲੋਕਾਂ ਨੂੰ ਸਮਝਾਇਆ। ਪਰ ਜਾਰਜ ਸੋਰੋਸ ਦੀ ਨੀਤੀ ਇਹ ਹੈ ਕਿ ਜਿਹੜਾ ਵੀ ਦੁਨੀਆ ਦਾ ਜ਼ਾਲਮ ਬਾਦਸ਼ਾਹ, ਭਾਵੇਂ ਉਹ ਨੀਰੋ ਹੋਵੇ, ਕਿ ਉਸ ਨੂੰ ਰੋਕਣ ਵਾਸਤੇ ਤੁਹਾਡਾ ਪੈਸੇ 'ਚ ਤਾਕਤਵਰ ਹੋਣਾ ਜ਼ਰੂਰੀ ਹੈ। ਜੇ ਤੁਹਾਡੇ ਕੋਲ ਪੈਸਾ ਹੈ ਤਾਂ ਤੁਸੀਂ ਵੱਡੇ ਵੱਡੇ ਜ਼ੁਲਮੀ ਨੂੰ ਹਰਾ ਸਕਦੇ ਹੋ। ਇਹ ਉਹਦੀ ਸੋਚ ਹੈ। ਸੋਰੋਸ ਦਾ ਇਹ ਬਚਪਨ ਦਾ ਤਜਰਬਾ ਹੈ ਕਿ ਕੋਈ ਨੇਤਾ ਜਦੋਂ ਤਾਕਤਵਰ ਹੋ ਜਾਂਦਾ ਤਾਂ ਉਦੋਂ ਸਿਧਾਂਤ ਛੱਡ ਦਿੰਦਾ, ਉਹ ਪਬਲਿਕ 'ਤੇ ਜ਼ੁਲਮ ਕਰਦਾ ਤੇ ਉਸ ਦੇ ਜ਼ੁਲਮਾਂ ਦੇ ਖਾਤਮੇ ਵਾਸਤੇ ਇੱਕ ਪੈਸੇ ਵਾਲਾ ਅਮੀਰ ਜੋ ਇਮਾਨਦਾਰ ਹੈ ਉਹ ਉਸ ਨੂੰ ਰੋਕ ਸਕਦਾ। ਪੈਸਾ, ਜਿਵੇਂ ਕਹਿੰਦੇ ਨੇ ਕਿ ਰੁਪਈਆ ਸਭ ਦਾ ਭਣਵਈਆ। ਇਸ ਲਈ ਓ ਐਸ ਐਫ ਜਿਹੜਾ ਇਸਨੇ ਫੰਡ ਕਾਇਮ ਕੀਤਾ, ਜਿਸ ਵਿੱਚ ਉਸਨੇ ਆਪਣੀ ਨੈਟਵਰਥ ਤੋਂ ਜ਼ਿਆਦਾ ਪੈਸਾ ਇਸ ਫੰਡ 'ਤੇ ਲਾਇਆ ਜੋ ਲੋਕਾਂ ਦੀ ਭਲਾਈ ਤੇ ਮਨੁੱਖੀ ਅਧਿਕਾਰਾਂ ਤੇ ਸਮਾਜਿਕ ਨਿਆਂ 'ਤੇ ਕੰਮ ਕਰਦਾ। ਉਸ ਦੀ ਇਸ ਸੋਚ ਕਰਕੇ ਹੁਣ ਬੀਜੇਪੀ ਨੇ ਕੀ ਕੀਤਾ, ਬੀਜੇਪੀ ਨੇ ਇਹ ਦੋਸ਼ ਲਾ ਦਿੱਤਾ ਕਿ ਰਾਹੁਲ ਜਿਸ ਤਰ੍ਹਾਂ ਇੰਡੀਆ ਦੇ ਵਿੱਚ ਜਾਤ ਆਧਾਰਿਤ ਜਨਗਣਨਾ ਦੀ ਗੱਲ ਕਰਦਾ ਹੈ, ਰਾਹੁਲ ਜਿਸ ਤਰ੍ਹਾਂ ਆਮ ਲੋਕਾਂ ਦੀ ਗੱਲ ਕਰਦਾ, ਕਾਂਗਰਸ ਜਿਸ ਤਰ੍ਹਾਂ ਆਮ ਲੋਕਾਂ ਦੀ ਗੱਲ ਕਰਦੀ ਹੈ, ਦੱਬੇ ਕੁਚਲੇ ਲੋਕਾਂ ਦੀ ਗੱਲ ਕਰਦੀ ਹੈ, ਇਹਨੂੰ ਪੈਸਾ ਜਾਰਜ ਸੋਰੋਸ ਦੇ ਰਿਹਾ। ਹੁਣ ਇਹ ਤੁਸੀਂ ਵੇਖਣਾ ਕਿ ਵਾਕਈ ਕਾਂਗਰਸ ਕੋਲ ਇੰਨਾ ਪੈਸਾ ਆਇਆ। ਠੀਕ ਹੈ, ਉਸਨੇ ਯਾਤਰਾ ਕੀਤੀ ਹੈ, ਉਸ ਦੀ ਯਾਤਰਾ 'ਤੇ ਕਿੰਨਾ ਕੁ ਪੈਸਾ ਲੱਗਿਆ ਹੋਣਾ? ਇੰਨਾ ਕੁ ਸਾਰੇ ਆਮ ਲੋਕਾਂ ਨੇ ਸਪੋਰਟ ਕੀਤਾ, ਉਹ 'ਚ ਜਾਰਜ ਸੋਰੋਸ ਨੇ ਕਿਹੜਾ ਟਰੱਕ ਭਰ ਕੇ ਭੇਜ ਦਿੱਤੇ। ਹੁਣ ਜੇ ਤੁਸੀਂ ਇਹ ਵੇਖੋ, ਦੂਸਰੇ ਪਾਸੇ ਮੋਦੀ ਜਾਂ ਬੀਜੇਪੀ ਨੂੰ ਜਦੋਂ ਵੀਹ ਸੌ ਤੇਰਾਂ 'ਚ ਗੱਲ ਚੱਲੀ ਕਿ ਇਲੈਕਸ਼ਨ ਲੜਨ ਵਾਸਤੇ ਪੰਜ ਸੌ ਕਰੋੜ ਰੁਪਏ ਚਾਹੀਦਾ, ਬੀਜੇਪੀ ਨੇ ਆਪਣਾ, ਆਰ ਐਸ ਐਸ ਨੇ ਆਪਣਾ ਮਨਸੂਬਾ ਬਣਾਇਆ ਕਿ ਜੇ ਵੀਹ ਸੌ ਚੌਦਾਂ ਜਿੱਤਣਾ ਤਾਂ ਤੁਹਾਨੂੰ ਘੱਟੋ ਘੱਟ ਪੰਜ ਸੌ ਕਰੋੜ ਰੁਪਏ ਚਾਹੀਦਾ ਤੁਰੰਤ।
ਹੁਣ ਅਡਾਨੀ ਨੂੰ ਕਿਹਾ ਗਿਆ ਉਹ ਕਿੱਥੋਂ ਲਿਆਉਂਦਾ ਪੰਜ ਸੌ ਕਰੋੜ ਰੁਪਇਆ, ਕਿਉਂਕਿ ਉਹਦੇ ਕੋਲ ਸ਼ਾਹੂਕਾਰ ਨਹੀਂ ਸੀ, ਪਰ ਮੋਦੀ ਜੀ ਕੋਲ ਸ਼ਾਹੂਕਾਰ ਸੀ ਗੁਜਰਾਤ ਵਾਲੇ। ਇਸੇ ਕਰਕੇ ਉਹਨਾਂ ਦੇ ਚੌਪਰਾਂ 'ਚ ਐਜ਼ ਏ ਸੀ ਐਮ ਫਿਰ ਪੀ ਐਮ ਬਣ ਕੇ ਦਿੱਲੀ ਜਾਂਦਾ ਅਡਾਨੀ ਦੇ ਚੌਪਰ 'ਚ। ਹੁਣ ਇੱਕ ਪਾਸੇ ਉਹ ਪੈਸਾ, ਸਪੋਜ਼ ਕਰੋ ਮੰਨ ਵੀ ਲਈਏ ਕਿ ਜਾਰਜ ਸੋਰੋਸ ਮੰਨਿਆ ਕਿ ਇਹਨਾਂ ਨੂੰ ਸਪੋਰਟ ਕਰਦਾ, ਤਾਂ ਜਾਰਜ ਸੋਰੋਸ ਨੇ ਕਿਹੜੇ ਮਤਲਬ ਆਮ ਬੰਦੇ ਦਾ ਤਖਤਾ ਪਲਟ ਦਿੱਤਾ? ਉਹ ਜਿਹੜਾ ਬੰਦਾ ਬਚਪਨ ਦੇ ਵਿੱਚ ਇੰਨਾ ਮਤਲਬ ਹਿਟਲਰ ਦੇ ਜਾਂ ਇਹਨਾਂ ਨਾ ਜ਼ੁਲਮਾਂ ਦਾ ਸਾਹਮਣਾ ਕਰ ਚੁੱਕਾ ਹੈ, ਨਾਜ਼ੀਆਂ ਦਾ, ਅਤੇ ਉਹਦੀ ਇੱਕ ਲੜਾਈ ਇਸ ਤਰ੍ਹਾਂ ਦੇ ਲੋਕਾਂ ਪ੍ਰਤੀ ਹੈ। ਜੇ ਉਹ ਰਾਹੁਲ ਨੂੰ ਸਪੋਰਟ ਕਰਦਾ ਵੀ ਹੈ ਮੰਨ ਲਈਏ, ਤਾਂ ਕੀ ਭਾਰਤੀ ਲੋਕਾਂ ਲਈ ਇਹ ਘਾਤਕ ਹੈ? ਇਹ ਤੁਸੀਂ ਸੋਚਣਾ। ਪਰ ਉਹ ਚੱਕ ਲਿਆ ਗਿਆ ਕਿ ਦੇਸ਼ ਤੋੜੇਗਾ। ਓ ਐਸ ਐਫ ਜਿਹੜਾ ਉਹਦਾ ਫੰਡ ਹੈ ਸੌ ਤੋਂ ਜ਼ਿਆਦਾ ਦੇਸ਼ਾਂ ਦੇ ਵਿੱਚ ਫੈਲ ਚੁੱਕਿਆ ਹੈ ਅਤੇ ਦਾਅਵਾ ਕਿ ਸੋਰੋਸ ਇਸ ਦੇ ਲਈ ਹੁਣ ਤੱਕ ਬੱਤੀ ਬਿਲੀਅਨ ਡਾਲਰ ਯਾਨੀ ਕਿ ਦੋ ਪੁਆਇੰਟ ਸੱਤ ਲੱਖ ਕਰੋੜ ਰੁਪਏ ਦਾਨ ਕਰ ਚੁੱਕਾ ਹੈ। ਦੋ ਪੁਆਇੰਟ ਸੱਤ ਲੱਖ ਕਰੋੜ ਦਾਨ ਕਰ ਚੁੱਕਿਆ ਹੈ। ਸੋਰੋਸ ਦੀ ਮੌਜੂਦਾ ਨੈਟਵਰਥ ਤਕਰੀਬਨ ਸੱਤ ਬਿਲੀਅਨ ਡਾਲਰ ਹੈ, ਯਾਨੀ ਕਿ ਆਪਣੀ ਨੈਟਵਰਥ ਤੋਂ ਚਾਰ ਗੁਣਾ ਜ਼ਿਆਦਾ ਰਕਮ ਉਹ ਹੁਣ ਤੱਕ ਦਾਨ ਕਰ ਚੁੱਕਾ ਹੈ। ਉੱਨੀ ਸੌ ਨੜਿਨਵੇਂ ਦੇ ਵਿੱਚ ਸੋਰੋਸ ਦੀ ਸੰਸਥਾ ਨੇ ਪਹਿਲੀ ਵਾਰ ਭਾਰਤ ਵਿੱਚ ਐਂਟਰੀ ਕੀਤੀ। ਵੀਹ ਸੌ ਸੋਲਾਂ ਦੇ ਵਿੱਚ ਭਾਰਤ ਸਰਕਾਰ ਨੇ ਦੇਸ਼ ਦੇ ਵਿੱਚ ਇਸ ਸੰਸਥਾ ਦੇ ਜ਼ਰੀਏ ਹੋਣ ਵਾਲੀ ਫੰਡਿੰਗ ਤੇ ਰੋਕ ਲਾ ਦਿੱਤੀ। ਹੁਣ ਮੰਨਿਆ ਕਿ ਜੇ ਵੀਹ ਸੌ ਸੋਲਾਂ ਦੇ ਵਿੱਚ ਭਾਰਤ ਸਰਕਾਰ ਨੇ ਰੋਕ ਲਾ ਦਿੱਤੀ, ਉੱਨੀ ਸੌ ਨੜਿਨਵੇਂ ਦੇ ਵਿੱਚ ਇਸ ਦੀ ਸੰਸਥਾ ਨੇ ਪਹਿਲੀ ਵਾਰੀ ਭਾਰਤ 'ਚ ਐਂਟਰੀ ਕੀਤੀ, ਤਾਂ ਵੀਹ ਸੌ ਸੋਲਾਂ ਦੇ ਵਿੱਚ ਮੋਦੀ ਸਰਕਾਰ ਨੇ ਆਉਂਦਿਆਂ ਇਸ ਤੇ ਰੋਕ ਲਾ ਦਿੱਤੀ, ਤਾਂ ਫਿਰ ਭਾਈ ਉਹ ਹੁਣ ਕਿੱਥੋਂ ਮਦਦ ਕਰ ਰਿਹਾ? ਹੁਣ ਤੁਸੀਂ ਰੌਲਾ ਕਿਸ ਚੀਜ਼ ਦਾ ਪਾਉਂਦੇ ਹੋ? ਤੁਹਾਡੀ ਸਰਕਾਰ ਹੈ, ਜੇ ਸੋਰੋਸ ਦਾ ਕੋਈ ਪੈਰਸ ਪੈਸਾ ਆਉਂਦਾ ਜਾਂ ਸੋਰਸ ਆਉਂਦਾ, ਤੁਸੀਂ ਰੋਕ ਲਾ ਚੁੱਕੇ ਹੋ। ਪੋਲੀਟੀਕਲ ਤੌਰ 'ਤੇ ਮੰਨਿਆ ਜਾਂਦਾ ਕਿ ਪੈਸੇ ਦੇ ਦਮ 'ਤੇ ਸੱਤਾ ਬਦਲਣ ਦੀ ਉਸ ਦੀ ਚਾਹਤ ਹੈ। ਸੋਰੋਸ ਡੈਮੋਕ੍ਰੈਟਿਕ ਸਮਰਥਕ ਹੈ ਅਤੇ ਉਹ ਡਟ ਕੇ ਪੋਲੀਟੀਕਲ ਫੰਡਿੰਗ ਕਰਦਾ ਹੈ। ਉਸ 'ਤੇ ਦੋਸ਼ ਲੱਗਦੇ ਨੇ ਕਿ ਉਹ ਸੱਤਾ ਦਾ ਭੁੱਖਾ ਹੈ ਅਤੇ ਦੁਨੀਆ ਦੇ ਵਿੱਚ ਕੰਮ ਕਰਨ ਦੇ ਤਰੀਕੇ ਨੂੰ ਕੰਟਰੋਲ ਕਰਨਾ ਚਾਹੁੰਦਾ ਹੈ। ਵੀਹ ਸੌ ਚਾਰ ਦੇ ਵਿੱਚ ਇੱਕ ਲਿਖੇ ਲੇਖ ਦੇ ਵਿੱਚ ਉਸਨੇ ਲਿਖਿਆ ਸੀ ਕਿ ਮੈਂ ਖੁਦ ਕਿਸੇ ਤਰ੍ਹਾਂ ਦਾ ਭਗਵਾਨ ਮੈਂ ਖੁਦ ਨੂੰ ਕਿਸੇ ਤਰ੍ਹਾਂ ਦਾ ਭਗਵਾਨ ਮੰਨਿਆ। ਅਗਰ ਇਹ ਸੱਚ ਹੈ ਤਾਂ ਮੈਂ ਬਚਪਨ ਦੇ ਵਿੱਚ ਹੀ ਆਪਣੇ ਨਾਲ ਕੁਝ ਸ਼ਕਤੀਸ਼ਾਲੀ ਮਸੀਹੀਆਂ ਕਲਪਨਾਵਾਂ ਲੈ ਕੇ ਆਇਆ ਸੀ ਜਿਨ੍ਹਾਂ ਨੇ ਮੈਨੂੰ ਕੰਟਰੋਲ ਕਰਨਾ ਸੀ, ਅਨਥਾ ਮੈਨੂੰ ਪਰੇਸ਼ਾਨੀ ਦੇ ਵਿੱਚ ਉਹ ਡਾਲ ਪਾ ਸਕਦੀਆਂ ਸੀ। ਆਪਣੀ ਬੁੱਕ ਸੋਰੋਸ ਔਨ ਸੋਰਸਸ ਦੇ ਵਿੱਚ ਉਸਨੇ ਲਿਖਿਆ ਕਿ ਮੈਂ ਦੂਜਿਆਂ ਦੁਆਰਾ ਤੈਅ ਕੀਤੇ ਗਏ ਨਿਯਮਾਂ ਨੂੰ ਸਵੀਕਾਰ ਨਹੀਂ ਕਰਦਾ, ਨਾ ਹੀ ਸ਼ਾਸਨ ਤੇ ਪਰਿਵਰਤਨ ਦੇ ਸਮੇਂ ਤੇ ਆਮ ਨਿਯਮ ਜਿੱਥੇ ਲਾਗੂ ਹੋਣ। ਤੇ ਗਿਆਰਾਂ ਨਵੰਬਰ ਦੋ ਹਜ਼ਾਰ ਤਿੰਨ ਨੂੰ ਵਾਸ਼ਿੰਗਟਨ ਪੋਸਟ ਦੇ ਵਿੱਚ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਜਾਰਜ ਸੋਰੋਸ ਨੇ ਕਿਹਾ ਸੀ ਕਿ ਜਾਰਜ ਡਬਲਿਊ ਬੁਸ਼ ਨੂੰ ਰਾਸ਼ਟਰਪਤੀ ਦੇ ਅਹੁਦੇ ਤੋਂ ਹਟਾਉਣਾ ਉਹਨਾਂ ਦੇ ਜੀਵਨ ਦਾ ਸਭ ਤੋਂ ਵੱਡਾ ਆਦੇਸ਼ ਹੈ।
ਤੇ ਉਸ ਦੇ ਲਈ ਉਹ ਜ਼ਿੰਦਗੀ ਤੇ ਉਹਨਾਂ ਦੀ ਮੌਤ ਦਾ ਸਵਾਲ ਹੈ। ਅਗਰ ਬੁਸ਼ ਨੂੰ ਸੱਤਾ ਦੇ ਵਿੱਚੋਂ ਉਹ ਬੇਦਖਲ ਕਰਨ ਦੀ ਗਰੰਟੀ ਲੈਂਦਾ ਤਾਂ ਉਹ ਉਸ ਨੂੰ ਅਪ- ਅਗਰ ਕੋਈ ਜਾਰਜ ਬੁਸ਼ ਨੂੰ ਸੱਤਾ ਚੋਂ ਬਾਹਰ ਕਰਨ ਦੀ ਗਰੰਟੀ ਲੈਂਦਾ ਤਾਂ ਮੈਂ ਆਪਣੀ ਸਾਰੀ ਜਾਇਦਾਦ ਉਸ ਬੰਦੇ ਤੇ ਲੁਟਾ ਦੇਵਾਂਗਾ। ਹਾਲਾਂਕਿ ਜੇ ਉਸ ਦੀ ਪਰਸਨਲ ਲਾਈਫ ਦੇਖੀ ਜਾਵੇ ਤਾਂ ਤਿਰਾਸੀ ਸਾਲ ਦੀ ਉਮਰ ਦੇ ਵਿੱਚ ਉਸਨੇ ਤੀਜੀ ਸ਼ਾਦੀ ਵੀ ਕੀਤੀ ਹੈ। ਜਾਰਜ ਸੋਰੋਸ ਦੀਆਂ ਤਿੰਨ ਸ਼ਾਦੀਆਂ ਨੇ। ਪਹਿਲੀ ਸ਼ਾਦੀ ਉਸਨੇ ਉੱਨੀ ਸੌ ਸੱਠ ਦੇ ਵਿੱਚ ਕੀਤੀ, ਜਿਸ ਤੋਂ ਉਸਦੇ ਦੋ ਬੇਟੇ ਤੇ ਇੱਕ ਬੇਟੀ ਹੋਈ ਤੇ ਉੱਨੀ ਸੌ ਤਿਰਾਸੀ ਦੇ ਵਿੱਚ ਉਸ ਦਾ ਤਲਾਕ ਹੋ ਗਿਆ। ਤੇ ਇਸੇ ਸਾਲ ਜਾਰਜ ਸੋਰੋਸ ਨੇ ਦੂਸਰੀ ਸ਼ਾਦੀ ਸੁਸਾਨ ਵੇਵਰ ਨਾਲ ਕੀਤੀ, ਜੋ ਰਿਸ਼ਤਾ ਵੀਹ ਸੌ ਪੰਜ ਤੱਕ ਚੱਲਿਆ ਤੇ ਜਿਸ ਦੌਰਾਨ ਉਸ ਦੀ ਸ਼ਾਦੀ ਤੋਂ ਉਸ ਦੇ ਦੋ ਬੇਟੇ ਹੋਏ। ਜਿਸ ਦੌਰਾਨ ਸੋਰੋਸ ਨੇ ਤੀਜੀ ਸ਼ਾਦੀ ਤਿਰਾਸੀ ਸਾਲ ਦੀ ਉਮਰ ਦੇ ਵਿੱਚ ਵੀਹ ਸੌ ਤੇਰਾਂ ਦੇ ਵਿੱਚ ਕੀਤੀ ਤੇ ਉਸ ਦੀ ਪਤਨੀ ਤਮਾਕੋ ਬੋਲਟਨ ਉਸ ਤੋਂ ਬਿਆਲੀ ਸਾਲ ਛੋਟੀ ਹੈ। ਸੋਰੋਸ ਇਸ ਵਕਤ ਚੁਰਾਨਵੇਂ ਸਾਲ ਉਮਰ ਹੰਢਾ ਰਿਹਾ। ਤੇ ਜਿਸ ਦੌਰਾਨ ਇਹ ਚੀਜ਼ਾਂ ਚਲੋ ਮੰਨਿਆ ਕਿਸੇ ਦਾ ਕੋਈ ਨਿੱਜ ਹੁੰਦੀਆਂ ਨੇ। ਇਹ ਤਸਵੀਰ ਹੈ ਜਿਹੜੀ ਤੁਸੀਂ ਵੇਖ ਰਹੇ ਹੋ ਕਿ ਉਸ ਦੀ ਪਤਨੀ ਦੀ ਹੈ, ਜਿਸ ਨਾਲ ਉਸਨੇ ਤੀਜੀ ਸ਼ਾਦੀ ਕਰਾਈ ਹੈ। ਇਸੇ ਦੌਰਾਨ ਵੀਹ ਸੌ ਤੇਰਾਂ ਦੇ ਵਿੱਚ ਤਿਰਾਸੀ ਸਾਲ ਦੀ ਉਮਰ ਦੇ ਵਿੱਚ ਇਹ ਸ਼ਾਦੀ ਉਸਨੇ ਕਰਾਈ ਹੈ ਤਾਮਿਕੋ ਬੋਲਟਨ ਦੇ ਨਾਲ। ਤੇ ਸਾਲ ਵੀਹ ਸੌ ਤੇਈ ਦੇ ਵਿੱਚ ਜਾਰਜ ਸੋਰੋਸ ਨੇ ਐਲਾਨ ਕੀਤਾ ਕਿ ਉਸ ਦਾ ਸੈਂਤੀ ਸਾਲ ਦਾ ਬੇਟਾ Alexander Soros Open Society Foundation ਯਾਨੀ ਓ ਐਸ ਐਫ ਅਤੇ ਬਾਕੀ ਵਿੱਤੀ ਸਾਮਰਾਜ ਦਾ ਉੱਤਰਾਧਿਕਾਰੀ ਹੈ। ਯਾਨੀ ਉਸਨੇ ਆਪਣੇ ਬੇਟੇ ਨੂੰ, ਜਿਹੜੀ ਤਸਵੀਰ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਆਪਣਾ ਉੱਤਰਾਧਿਕਾਰੀ ਬਣਾ ਦਿੱਤਾ। ਇਹ ਤਸਵੀਰ ਉਸ ਦੀ ਪਤਨੀ ਦੀ ਹੈ। ਤੇ ਜਿਸ ਦੌਰਾਨ ਕੰਟਰੋਵਰਸੀ ਇਹ ਹੋਈ ਕਿ ਪ੍ਰਧਾਨ ਮੰਤਰੀ ਮੋਦੀ ਨੂੰ ਉਸਨੇ ਇੱਕ ਵਾਰੀ ਤਾਨਾਸ਼ਾਹ ਕਹਿ ਦਿੱਤਾ। ਜਾਰਜ ਸੋਰੋਸ ਕਈ ਇੱਕ ਵਾਰ ਨਹੀਂ, ਕਈ ਵਾਰ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜਾਰਜ ਬੁਸ਼ ਨੂੰ ਤੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੂੰ ਤੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਤਾਨਾਸ਼ਾਹ ਤੇ ਆਪਣੀ ਸੱਤਾ ਦੇ ਵਿੱਚ ਅੱਗੇ ਵਧਣ ਵਾਲਾ ਨੇਤਾ ਕਹਿ ਚੁੱਕਾ ਹੈ। ਇਸ ਦੌਰਾਨ ਸਾਲ ਵੀਹ ਸੌ ਵੀਹ ਦੇ ਵਿੱਚ ਸਵਿਟਜ਼ਰਲੈਂਡ ਦੇ ਵਿੱਚ ਵਰਲਡ ਇਕਨੋਮਿਕਸ ਫੋਰਮ ਦੇ ਵਿੱਚ ਸੋਰੋਸ ਨੇ ਆਖਿਆ ਕਿ ਦੁਨੀਆ ਭਰ ਦੇ ਵਿੱਚ ਜੋ ਰਾਸ਼ਟਰਵਾਦ ਉਦੇ ਹੋ ਰਿਹਾ ਉਹ ਮੁਕਤ ਸਮਾਜ ਦੇ ਲਈ, ਆਜ਼ਾਦ ਸਮਾਜ ਦੇ ਲਈ ਖਤਰਾ ਹੈ। ਸਭ ਤੋਂ ਵੱਡਾ ਜਿਹੜਾ ਇਹ ਅਧਿਆਇ ਹੈ ਉਹ ਭਾਰਤ ਵਿੱਚ ਘਟਿਆ। ਕਸ਼ਮੀਰ ਵਿੱਚ ਮੁਸਲਮ ਬਹੁਗਿਣਤੀ ਤੇ ਸੈਮੀ ਐਟੋਨੋਮਸ ਰਾਜਾਂ ਦੇ ਵਿੱਚ ਸਖਤ ਨਿਯਮ ਲਿਆ ਕੇ ਮੋਦੀ ਭਾਰਤ ਨੂੰ ਇੱਕ ਹਿੰਦੂ ਰਾਸ਼ਟਰ ਬਣਾ ਰਹੇ ਨੇ। ਯਾਨੀ ਉਹ ਜਿਹੜਾ ਉਸ ਦੀ ਸੋਚ ਸੀ ਕਿ ਜਿਹੜੀਆਂ ਘੱਟ ਗਿਣਤੀਆਂ ਨੇ, ਜਿਹੜਾ ਆਮ ਸਮਾਜ ਹੈ, ਉਸ ਨੂੰ ਇਸ ਤਰ੍ਹਾਂ ਦੇ ਖਤਰੇ ਨੇ ਅਖੌਤੀ ਰਾਸ਼ਟਰਵਾਦ ਤੋਂ।
ਵੀਹ ਸੌ ਬਾਈ ਦੇ ਵਿੱਚ ਜਾਰਜ ਸੋਰੋਸ ਨੇ ਰੂਸ ਯੂਕਰੇਨ ਯੁੱਧ ਦੇ ਦੌਰਾਨ ਕਿਹਾ ਸੀ ਕਿ ਅਗਰ ਵਿਸ਼ਵ ਸੱਭਿਅਤਾ ਨੂੰ ਬਚਾ ਕੇ ਰੱਖਣਾ ਚਾਹੁੰਦੇ ਹੋ ਤਾਂ ਪੁਤਿਨ ਨੂੰ ਜਲਦੀ ਹਟਾਉਣਾ ਹਰਾਉਣਾ ਹੋਏਗਾ, ਕਿਉਂਕਿ ਉਹ ਹੈ ਵੀ ਹੈ, ਕਿਉਂਕਿ ਉਹ ਵੀ ਇੱਕ ਡਿਕਟੇਟਰ ਹੈ। ਉਸਨੇ ਫਾਊਂਡੇਸ਼ਨ ਦੇ ਕੰਮ ਨੂੰ ਨੈਗੇਟਿਵ ਕਵਰੇਜ ਦੇ ਆਧਾਰ 'ਤੇ ਯਹੂਦੀ ਵਿਰੋਧੀ ਹੋਣ ਦੇ ਦੋਸ਼ ਵੀ ਲਾਏ ਨੇ। ਯਾਨੀ ਉਸਦੀ ਫਾਊਂਡੇਸ਼ਨ 'ਤੇ ਅਤੇ ਉਸਦੇ ਕੰਮ ਨੂੰ ਨੈਗੇਟਿਵ ਕਵਰੇਜ 'ਤੇ ਅਕਸਰ ਯਹੂਦੀ ਵਿਰੋਧੀ ਹੋਣ ਦਾ ਦੋਸ਼ ਲੱਗਦਾ ਹੈ। ਯਹੂਦੀ ਹੋਣ ਦੇ ਬਾਵਜੂਦ ਸੋਰੋਸ ਨੂੰ ਨਾਜ਼ੀ ਸਪੋਰਟਰ ਕਿਹਾ ਜਾਂਦਾ ਹੈ, ਯਾਨੀ ਯਹੂਦੀ ਵੀ ਉਸ ਨੂੰ ਪਸੰਦ ਨਹੀਂ ਕਰਦੇ ਕਿ ਉਹ ਨਾਜ਼ੀ ਹੈ। ਹਾਲਾਂਕਿ ਜੋ ਯਹੂਦੀਆਂ 'ਤੇ ਜ਼ੁਲਮ ਨਾਜ਼ੀਆਂ ਨੇ ਕੀਤੇ ਸੀ, ਉਸ ਦੇ ਵਿਰੁੱਧ ਉਸ ਦੇ ਮਨ 'ਚ ਗੁੱਸਾ ਆਇਆ। ਉਹ ਕਿਸੇ ਵੀ ਤਰ੍ਹਾਂ ਦੇ ਦੁਨੀਆ ਦੇ ਤਾਨਾਸ਼ਾਹ ਨੂੰ, ਭਾਵੇਂ ਉਹ ਮੋਦੀ ਸਾਹਿਬ ਹੋਣ, ਭਾਵੇਂ ਪੂਤਨ ਹੋਣ, ਭਾਵੇਂ ਕੋਰੀਆ ਵਾਲੇ ਹੋਣ, ਭਾਵੇਂ ਹੋਰ ਹੋਣ, ਯਾਨੀ ਕੱਟੜ ਜ਼ੁਲਮੀ ਹੁਕਮਰਾਨਾਂ ਨੂੰ ਪਸੰਦ ਨਹੀਂ ਕਰਦਾ। ਹੁਣ ਯਹੂਦੀ ਤਾਂ ਇਹ ਕਹਿੰਦੇ ਨੇ ਇਜ਼ਰਾਈਲ ਵਾਲੇ ਕਿ ਸਾਡੇ ਨਾਲ ਰਲ ਕੇ ਚੱਲੋ, ਪਰ ਉਹ ਵੀ ਤਾਂ ਤੁਸੀਂ ਵੀ ਤਾਂ ਜ਼ੁਲਮ ਕਰਦੇ ਹੋ। ਲੇਖਕ ਮੈਟ ਪਾਲਮੋ ਨੇ ਆਪਣੀ ਕਿਤਾਬ ਦਾ ਮਾਈਨ ਬਿਹਾਈਂਡ ਦੀ ਕਰਟਨ, ਪਰਦੇ ਪਿਛਲਾ ਆਦਮੀ, the inside the secret network of George Soros ਦੇ ਵਿੱਚ ਲਿਖਿਆ ਕਿ ਦੁਨੀਆ ਭਰ ਦੇ ਯੂਨੀਵਰਸਿਟੀਆਂ ਦੇ ਨਾਲ ਸਹਿਯੋਗ ਤੇ ਭਾਰੀ ਫੰਡਿੰਗ ਦੇ ਮਾਧਿਅਮ ਦੇ ਜ਼ਰੀਏ ਸੋਰੋਸ ਖੋਜ ਅਤੇ ਸਿੱਖਿਆ ਦੇ ਵਿੱਚ ਆਪਣੇ ਖੱਬੇ ਪੱਖ ਨੂੰ, ਯਾਨੀ ਕੱਟੜ ਵਾਮਪੰਥੀ ਜਿਹਨਾਂ ਨੂੰ ਕਹਿ ਦਈਏ ਕਿ ਕਾਮਰੇਡ ਵਿਚਾਰਧਾਰਾ ਤੇ ਅਰਾਜਕਤਾਵਾਦੀ ਤੇ ਅਨਵਿਹਾਰਕ ਵਿਚਾਰਧਾਰਾ ਦੇ ਆਧਾਰ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦਾ। ਯਾਨੀ ਇਸ ਲੇਖਕ ਨੇ ਜਿਹੜੀ ਕਿਤਾਬ ਲਿਖੀ ਹੈ the man behind the curtain, ਇਸ ਦੇ ਲੇਖਕ ਨੇ ਦੋਸ਼ ਲਾਏ ਨੇ ਕਿ ਉਹ ਕਾਮਰੇਡ ਵਿਚਾਰਧਾਰਾ ਨੂੰ ਉਭਾਰਦਾ ਹੈ। ਹੁਣ ਕਾਮਰੇਡ ਕੋਈ ਉਰੇ ਵਾਲੇ ਪੱਤਰਕਾਰਾਂ ਦੀ ਨਹੀਂ ਜਾਂ ਉਰੇ ਵਾਲੇ ਟੁੱਚੂ ਕਾਮਰੇਡਾਂ ਦੀ ਨਹੀਂ। ਕਾਮਰੇਡ ਵਿਚਾਰਧਾਰਾ ਕੀ ਹੈ? ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦੱਸੇ ਬਾਰਾ ਜੀਓ। ਇਹ ਠੀਕ ਹੈ ਕਿ ਗੁਰੂ ਨਾਨਕ ਸਾਹਿਬ ਦੇ ਧਰਮ ਦੇ ਵਿੱਚ ਇਹ ਚੀਜ਼ਾਂ ਚਲੋ ਬਾਅਦ ਦੇ ਵਿੱਚ ਸਿੱਖੀ ਆ ਗਈ ਕਿ ਕੇਸ ਹੈ ਜਾਂ ਇਹ ਨਹੀਂ ਕੱਟਣਾ, ਸ਼੍ਰੀ ਸਾਹਿਬ ਧਾਰਨ ਕਰਨੀ ਹੈ, ਪਰ ਉਹ ਬਰਾਬਰਤਾ ਦੀ ਵਿਚਾਰਧਾਰਾ ਨਾ। ਸੋ ਇਸੇ ਤਰ੍ਹਾਂ ਉਸ 'ਤੇ ਇਹ ਦੋਸ਼ ਲੱਗਦੇ ਨੇ ਕਿ ਉਹ ਕਾਮਰੇਡ ਵਿਚਾਰਧਾਰਾ ਨੂੰ, ਬਰਾਬਰਤਾ ਨੂੰ ਪ੍ਰਭਾਵਿਤ ਕਰ ਰਿਹਾ। ਸਾਲ ਵੀਹ ਸੌ ਵੀਹ ਦੇ ਵਿੱਚ ਕਿਸਾਨ ਅੰਦੋਲਨ ਦੇ ਦੌਰਾਨ ਸੋਰੋਸ ਨੇ ਭਾਰਤ ਵਿੱਚ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਨੂੰ ਲੈ ਕੇ ਲੋਕਤੰਤਰ ਸੰਘਰਸ਼ ਇਸ ਨੂੰ ਦੱਸਿਆ ਸੀਗਾ ਕਿ ਇਹ ਜਿਹੜਾ ਕਿਸਾਨ ਅੰਦੋਲਨ ਹੋ ਰਿਹਾ ਇਹ ਦੱਬੇ ਕੁਚਲੇ ਲੋਕਾਂ ਦਾ ਤੇ ਆਮ ਇਨਸਾਨਾਂ ਦਾ ਸੰਘਰਸ਼ ਹੈ, ਤੇ ਉਸਨੇ ਮੋਦੀ ਨੂੰ ਲੋਕਤੰਤਰ ਦੇ ਲਈ ਖਤਰਾ ਪੈਦਾ ਕਰਨ ਵਾਲਾ ਰਾਸ਼ਟਰਵਾਦੀ ਨੇਤਾ ਕਿਹਾ ਸੀਗਾ ਕਿਸਾਨ ਅੰਦੋਲਨ ਦੇ ਦੌਰਾਨ, ਜਿਹੜਾ ਉਸਦਾ ਬਿਆਨ ਆਇਆ ਸੀਗਾ। ਕੀ ਕਿਸਾਨ ਅੰਦੋਲਨ ਹਿੰਦੂਆਂ ਦਾ ਅੰਦੋਲਨ ਨਹੀਂ ਹੈ? ਹੁਣ ਗੌਤਮ ਅਡਾਨੀ ਜਾਂ ਆਰ ਐਸ ਐਸ ਦੇ ਅਮੀਰ ਨੇਤਾ ਜਾਂ ਹੋਰ ਜਿਹੜੇ ਵਿਦੇਸ਼ਾਂ 'ਚ ਬੀਜੇਪੀ ਦੇ ਭੰਪੂ ਬੈਠੇ ਨੇ, ਉਹ ਆਮ ਲੋਕਾਂ ਲਈ ਕਿੰਨੇ ਕੁ ਹਿਤੈਸ਼ੀ ਨੇ? ਇੱਕ ਸਿਰਫ ਉਹਨਾਂ ਨੂੰ ਲੱਗਦਾ ਕਿ ਸਾਡੇ ਧਰਮ ਦੀ ਗੱਲ ਹੋ ਰਹੀ ਹੈ, ਸਾਡੇ ਸ਼੍ਰੀ ਰਾਮ ਦੀ ਗੱਲ ਹੋ ਰਹੀ ਹੈ।
ਸ਼੍ਰੀ ਰਾਮ ਦੇ ਸਮਾਜ ਦੇ ਵਿੱਚ ਤਾਂ ਕਥਿਤ ਦਲਿਤ ਵੀ ਸੀਗੇ, ਉਹ ਤਾਂ ਭੀਲਣੀ ਦੇ ਜੂਠੇ ਬੇਰ ਵੀ ਖਾਂਦੇ ਸੀ। ਪਰ ਅੱਜ ਕੀ ਭੀਲ ਮੰਦਰਾਂ ਦੇ ਪੁਜਾਰੀ ਬਣਦੇ ਨੇ? ਯਾਨੀ ਇਹ ਕਿਸਾਨ ਅੰਦੋਲਨ ਦੇ ਪ੍ਰਤੀ ਜੋ ਉਸ ਦਾ ਨਜ਼ਰੀਆ ਸੀ ਕਿ ਇਹ ਆਮ ਦੱਬੇ ਕੁਚਲੇ ਲੋਕਾਂ ਦਾ ਅੰਦੋਲਨ ਹੈ। ਹੁਣ ਕਿੰਨੇ ਕਿਸਾਨ ਨੇ ਭਾਰਤ ਦੇ ਵਿੱਚ? ਪੰਜਾਹ, ਪਚਵੰਜਾ, ਸੱਠ ਫੀਸਦੀ ਲੋਕ ਨੇ ਜਿਹੜੇ ਉਹ ਖੇਤੀ ਤੇ ਆਧਾਰਿਤ ਕੰਮ ਕਰਦੇ ਨੇ। ਉਹਨਾਂ ਦੇ ਵਿੱਚੋਂ ਪੰਜ ਦਸ ਪਰਸੈਂਟ ਮੁਸਲਮ ਹੋਣਗੇ, ਵੀਹ ਪਰਸੈਂਟ ਲਾ ਲਓ ਮੁਸਲਮ ਹੋਣਗੇ, ਦੋ ਤਿੰਨ ਪਰਸੈਂਟ ਸਿੱਖ ਹੋਣਗੇ, ਦੋ ਚਾਰ ਪਰਸੈਂਟ ਉਹ ਹੋਣਗੇ, ਅਠਾਈ ਉਨੱਤੀ ਪਰਸੈਂਟ ਤੇ ਹਿੰਦੂ ਹੈ ਨਾ। ਉਹ ਤੇ ਸ਼੍ਰੀ ਰਾਮ ਦਾ ਪੁਜਾਰੀ ਹੈ ਨਾ, ਸ਼੍ਰੀ ਰਾਮ ਨੂੰ ਮੰਨਦਾ ਨਾ, ਉਹਦਾ ਸੇਵਕ ਹੈ ਨਾ। ਜੇ ਉਹ ਉਹਨਾਂ ਦੇ ਉਥਾਨ ਦੀ ਗੱਲ ਕਰਦੇ ਨੇ ਕਿ ਭਾਈ ਇਸ ਕਿਸਾਨ ਦੀ ਜ਼ਿੰਦਗੀ 'ਚ ਕੋਈ ਸੁਧਾਰ ਆਵੇ, ਕਦੇ ਯੂਪੀ, ਬਿਹਾਰ, ਬੰਗਾਲ ਜਾ ਕੇ ਵੇਖਿਆ? ਆ ਜਿਹੜੀਆਂ ਬਾਹਰ ਬਲਾਵਾਂ ਨੇ ਨਾ, ਈਵਨ ਕਿੰਨੇ ਗਰੀਬ ਬ੍ਰਾਹਮਣ ਮੰਗ ਕੇ ਖਾਣ ਨੂੰ ਤੁਰੇ ਫਿਰਦੇ ਨੇ। ਕੀ ਉਹਨਾਂ 'ਚ ਕੋਈ ਬ੍ਰਾਹਮਣ ਵਾਲੀ ਇੱਜ਼ਤ ਆਬਰੂ ਨਾਲ ਉਹ ਜਿਉਂ ਸਕਦੇ ਨੇ? ਸਿਰਫ ਦਿਖਾਇਆ ਗਿਆ ਬ੍ਰਾਹਮਣ ਹੋ ਕੇ ਕਿੰਨੇ ਕੁ ਅਲੀਟ ਨੇ ਆ ਇਹਨਾਂ 'ਚ ਜਿਹੜੇ ਰਾਜ ਸੱਤਾ ਹੰਢਾ ਰਹੇ ਨੇ, ਇਹਨਾਂ 'ਚ ਕਈ ਅਲੀਟ ਹਿੰਦੂ ਥੋੜ੍ਹੇ ਹੋਣਗੇ, ਜੋ ਬਹੁਤੇ ਹੋਣਗੇ, ਪਰ ਕੁਛ ਜਿਹੜੇ ਨੇ ਗਰੀਬ ਹਿੰਦੂ ਉਹ ਕਿੰਨੇ ਕੁ ਨੇ ਇਹਨਾਂ 'ਚ? ਇਸ ਸੰਬੰਧੀ ਸਰੋਸ ਨੇ ਸਪੋਰਟ ਕਰਨ ਵਾਲੇ ਨਾਨ ਪ੍ਰੋਫਿਟ ਮੀਡੀਆ ਆਰਗੇਨਾਈਜੇਸ਼ਨ ਯਾਨੀ ਕਿ O C C R P ਨੇ ਗੌਤਮ ਅਡਾਨੀ ਤੇ ਇੱਕ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਸੀ ਕਿ ਅਡਾਨੀ ਗਰੁੱਪ ਨੇ ਗੁਪਚੁਪ ਤਰੀਕੇ ਨਾਲ ਖੁਦ ਆਪਣੇ ਸ਼ੇਅਰ ਖਰੀਦ ਕੇ ਲੱਖਾਂ ਡਾਲਰ ਨਿਵੇਸ਼ ਕੀਤਾ। ਇਸ ਰਿਪੋਰਟ ਉੱਤੇ ਰਾਹੁਲ ਗਾਂਧੀ ਨੇ ਸੰਸਦ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੂੰ ਘੇਰਿਆ ਸੀਗਾ। ਆਰਟੀਕਲ ਤਿੰਨ ਸੌ ਸੱਤਰ, ਸੋਰੋਸ ਨੇ ਜੰਮੂ ਕਸ਼ਮੀਰ ਦੇ ਵਿੱਚ ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾਉਣ ਤੇ ਨਾਗਰਿਕਤਾ ਸੰਸ਼ੋਧਨ ਕਾਨੂੰਨ ਦਾ ਖੁੱਲ੍ਹ ਕੇ ਵਿਰੋਧ ਕੀਤਾ ਸੀਗਾ। ਇਸ ਸੰਬੰਧੀ ਲੇਕਿਨ ਤਾਜ਼ਾ ਵਿਵਾਦ ਸੋਨੀਆ ਗਾਂਧੀ ਨਾਲ ਵੀ ਜੁੜਿਆ। ਅੱਠ ਦਸੰਬਰ ਨੂੰ ਬੀਜੇਪੀ ਨੇ ਦੋਸ਼ ਲਾਇਆ ਕਿ Sonia Gandhi Forum of Democratic Leaders in Asia Pacific F D P A P the president ਦੇ ਰੂਪ ਦੇ ਵਿੱਚ ਜੁੜੀ ਹੈ ਤੇ ਜੋ ਓ ਐਸ ਐਸ ਦੁਆਰਾ ਫੰਡਡ ਹੈ। ਇਹ ਦੋਸ਼ ਸੋਨੀਆ ਤੇ ਲਾ ਦਿੱਤੇ। ਕਾਂਗਰਸ ਨੇ ਬੀਜੇਪੀ ਦੇ ਦੋਸ਼ਾਂ ਨੂੰ ਨਿਰਾਧਾਰ ਤੇ ਅਡਾਨੀ ਦੇ ਮੁੱਦੇ ਤੋਂ ਧਿਆਨ ਭਟਕਾਉਣ ਵਾਲਾ ਦੱਸਿਆ। ਇਸ ਸੰਬੰਧੀ ਪ੍ਰਵਕਤਾ ਸ਼੍ਰੀਨੇਤ ਦਾ ਕਹਿਣਾ ਹੈ, ਬੁਲਾਰੇ ਦਾ ਕਾਂਗਰਸ ਦਾ, ਕਿ ਅਗਰ ਸੋਰੋਸ ਕਥਿਤ ਤੌਰ ਤੇ ਭਾਰਤ ਵਿਰੋਧੀ ਏਜੰਡਾ ਚਲਾ ਰਿਹਾ ਤਾਂ ਉਹਨਾਂ ਦੇ ਖਿਲਾਫ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਹੁਣ ਜੇ ਤੁਹਾਨੂੰ ਪਤਾ ਕਿ ਸਾਲ ਵੀਹ ਸੌ ਸੋਲਾਂ ਦੇ ਵਿੱਚ ਮੋਦੀ ਸਰਕਾਰ ਨੇ ਜਾਰਜ ਸੋਰੋਸ ਦੀਆਂ ਫੰਡਿੰਗ ਕਰਨ ਵਾਲੇ ਸਾਰੇ ਸੋਰਸਾਂ ਤੇ ਪਾਬੰਦੀ ਲਾ ਕੇ ਉਸ ਨੂੰ ਬੈਨ ਕਰ ਦਿੱਤਾ। ਸੋਲਾਂ ਤੋਂ ਚੌਵੀ ਆ ਗਿਆ ਜਨਾਬ ਜੀ, ਅੱਠ ਸਾਲ ਹੋ ਗਏ ਨੇ, ਤਾਂ ਕੋਈ ਬੰਦਾ ਇਸ ਫੰਡ ਦੇ ਵਿੱਚ ਫੜਿਆ ਗਿਆ? ਕਾਂਗਰਸ ਦੀ ਨੇਤਾ ਪ੍ਰਿਯੰਕਾ ਗਾਂਧੀ ਦਾ ਕਹਿਣਾ ਕਿ ਇਹ ਤਾਂ ਮਜ਼ਾਕਪੂਰਨ ਹੈ ਕਿ ਉੱਨੀ ਸੌ ਚੁਰਾਨਵੇਂ ਦੀ ਕੋਈ ਗੱਲ ਕਰ ਰਿਹਾ ਜਿਸ ਦਾ ਕਿਸੇ ਕੋਲ ਕੋਈ ਰਿਕਾਰਡ ਨਹੀਂ ਹੈ, ਸਿਰਫ ਇਸ ਲਈ ਕਰ ਰਿਹਾ ਕਿਉਂਕਿ ਅਡਾਨੀ ਦੇ ਮੁੱਦੇ ਤੇ ਚਰਚਾ ਰੋਕਣਾ ਚਾਹੁੰਦੇ ਨੇ। ਸੋ ਇਹ ਸੀ ਜਾਰਜ ਸੋਰੋਸ, ਜਿਸ ਨੂੰ ਲੈ ਕੇ ਇਹ ਰੌਲਾ ਪਾਇਆ ਜਾ ਰਿਹਾ। ਹਾਲਾਂਕਿ ਉਹ ਉਸ ਨੂੰ ਮਸੀਹੀ ਜਿਸ ਧਰਮ ਨਾਲ ਉਹ ਸੰਬੰਧਿਤ ਸੀ, ਉਹ ਵੀ ਉਸ ਨੂੰ ਆਪਣਾ ਨਹੀਂ ਮੰਨਦੇ। ਉਹ ਕਹਿੰਦੇ ਨਾਜੀ ਹੈ, ਹਿਟਲਰ ਦੇ ਗਰੁੱਪ ਦਾ ਹੈ। ਤੇ ਈਵਨ ਜਾਰਜ ਸੋਰੋਸ ਕਿਸਾਨ ਅੰਦੋਲਨ ਨੂੰ ਸਪੋਰਟ ਕਰ ਚੁੱਕਾ ਹੈ, ਜਾਰਜ ਸੋਰੋਸ ਪੂਤਨ ਦਾ ਵਿਰੋਧ ਕਰ ਚੁੱਕਾ ਹੈ, ਮੋਦੀ ਦੀਆਂ ਕੱਟੜ ਨੀਤੀਆਂ ਦਾ ਵਿਰੋਧ ਕਰ ਚੁੱਕਾ ਹੈ। ਤੇ ਇਸ ਕਰਕੇ ਇਹ ਜਾਰਜ ਸੋਰੋਸ ਦੇ ਮਾਮਲੇ ਨੂੰ ਲੈ ਕੇ ਅਡਾਨੀ ਨੂੰ ਬਚਾਉਣ ਦੀ ਇਹ ਕੋਸ਼ਿਸ਼ ਹੈ। ਉਮੀਦ ਹੈ ਰਿਪੋਰਟ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੇ ਜਿਸ ਦੌਰਾਨ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਲਾਈਨਾਂ ਹੁਣ ਖੁੱਲ੍ਹੀਆਂ ਨੇ। ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਹੀ ਤੁਸੀਂ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਮੰਗਾ ਸਕਦੇ ਹੋ ਤੇ ਇਸੇ ਹੀ ਨੰਬਰ 'ਤੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਲਓ ਦੋਸਤੋ, ਲਾਈਨਾਂ ਖੁੱਲ੍ਹੀਆਂ ਨੇ। ਪ੍ਰੋਗਰਾਮ ਚੰਗਾ ਲੱਗਾ ਤੇ ਸ਼ੇਅਰ ਤੇ ਸਾਂਝਾ ਜ਼ਰੂਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ।